ਤੇ ਗੁਰੂ ਦੀ ਬੜੀ ਰਹਿਮਤ ਹੈ ਕਿ ਜਿਹੜਾ ਅੱਜ ਦੀ ਘੜੀ ਲੋੜ ਆ ਸਾਨੂੰ, ਜਾਣੀ ਸਾਡਾ ਸੀ ਜਿਹੜਾ nanak panth ਹੈ ਪੂਰੇ ਲੋਕਾਂ ਦਾ, ਜਿਹਦੇ 'ਚ ਅਸੀਂ ਹਰ ਬਹੁਤ ਪ੍ਰਫੁੱਲਤਾ ਮਿਲੀ ਪੂਰੀ ਦੁਨੀਆ ਦੇ ਵਿੱਚ। ਰਾਜ ਵੀ ਆਇਆ ਬੰਦਾ ਸਿੰਘ ਬਹਾਦਰ ਦੇ ਰੂਪ 'ਚ, ਰਣਜੀਤ ਸਿੰਘ ਦੇ ਰੂਪ 'ਚ ਵੀ ਰਾਜ ਆਇਆ। ਉਹ ਰਾਜ ਚੁਭਿਆ ਦੁਨੀਆ ਨੂੰ ਇੰਨਾ ਕੁ ਜ਼ਿਆਦੇ ਕਿ ਉਹਨਾਂ ਨੇ ਆਉਣ ਵਾਲੇ ਸਮੇਂ ਦਾ ਇੰਤਜ਼ਾਮ ਕੀਤਾ ਪੂਰਾ ਵੱਡਾ, ਵੀ ਇਹ ਜੇ ਲੋਕ ਆਈਂ ਇਕੱਠੇ ਰਹੇ ਅੱਡੋ ਅੱਡੀ ਧਰਮਾਂ ਦੇ ਹੁੰਦਿਆਂ ਹੋਇਆਂ ਵੀ, ਤੇ ਇੱਕ ਥਾਲੀ 'ਚ ਖਾਣਾ ਖਾਂਦੇ ਆ, ਇੱਕ ਥਾਂ ਬਹਿੰਦੇ ਆ, ਇੱਕ ਥਾਂ ਨਹਾਉਂਦੇ ਆ, ਜੇ ਇਹ ਪ੍ਰਪਾਟੀ ਐਂ ਚੱਲਦੀ ਰਹੀ ਇਹ ਦੁਨੀਆ ਜਿੱਤ ਜਾਣਗੇ। ਉਹ ਚੀਜ਼ ਨੂੰ ਰੋਕਣ ਵਾਸਤੇ ਹੌਲੀ ਹੌਲੀ ਗੁਰੂ ਨਾਨਕ ਦਾ ਨਾਂ ਕੱਟਿਆ, ਕੱਲਾ ਸਿੱਖ ਰਹਿ ਗਿਆ। ਸਿੱਖ ਦੇ ਅਸੂਲ ਅੱਡ ਬਣਾਤੇ, ਅੱਡ ਅਸੂਲ ਬਣਾ ਕੇ ਸਿੱਖ ਨੂੰ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ ਉਹਨੂੰ ਗੁਰੂ ਗ੍ਰੰਥ ਸਾਹਿਬ ਨਾਲ ਤੋੜ ਕਦੋਂ ਲਿਆ। ਅੱਜ ਜਿੰਨੀਆਂ ਬਾਹਰ ਗੱਲਾਂ ਤੁਸੀਂ ਨੋਟ ਕਰੋਗੇ ਕਰੋਗੇ ਤੁਸੀਂ ਕਰਦੇ ਹੀ ਫਿਰਦੇ ਹੋ, ਜਦੋਂ ਤੁਸੀਂ ਕਦੇ ਗੁਰੂ ਗ੍ਰੰਥ ਸਾਹਿਬ ਪੜ੍ਹੋਗੇ ਇੱਕ ਵੀ ਰਿਲੇਟ ਨਹੀਂ ਕਰੋਗੇ। ਗੁਰੂ ਨਾਨਕ ਤੇ ਗੁਰੂ ਗ੍ਰੰਥ ਸਾਹਿਬ ਇੱਕ ਦੀ ਗੱਲ ਕਰਦੇ ਆ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ, ਜਾਂ ਏਕ ਪਿਤਾ ਏਕਸ ਕੇ ਹਮ ਬਾਰਕ। ਬਾਹਰ ਜਿਹੜਾ ਫੈਲਿਆ ਵਾ ਫੈਲਾਓ ਆ ਉਹ ਮੇਰ ਤੇਰ ਵਾਲਾ, ਤੂੰ ਕੌਣ ਤੇ ਮੈਂ ਕੌਣ ਵਾਲਾ। ਤੇ ਜਿਹਨੇ ਗੁਰੂ ਗ੍ਰੰਥ ਸਾਹਿਬ ਪੜ੍ਹਿਆ ਉਹਨੂੰ ਪਤਾ ਲੱਗਦਾ ਵੀ ਬਾਹਰੀ ਗੱਲ ਆ ਜਿਹੜੀ ਇਹ ਕਿਤੇ ਬਾਅਦ ਚ ਆ ਵੜੀ, ਤੇ ਬੜੀ ਇਹ ਅਠਾਰਾਂ ਸੌ ਸੱਤਰ ਚ ਲਾਗੂ ਕੀਤੀ ਹੈ। ਅਠਾਰਾਂ ਸੌ ਨੌ ਚ ਸਟੱਡੀ ਕਰਨੀ ਸ਼ੁਰੂ ਕੀਤੀ ਸੀ ਉਹ ਵਿਦਵਾਨਾਂ ਨੇ। ਸੱਠ ਸੱਤਰ ਸਾਲ ਸਟੱਡੀ ਕਰਨ ਤੋਂ ਬਾਅਦ ਸਾਨੂੰ ਐ ਲੀਹ ਤੋਂ ਲਾਇਆ ਤੇ ਅਸੀਂ ਲਹੇ ਵੀ ਅੱਜ ਵੀ ਭਟਕਦੇ ਫਿਰਦੇ ਆ। ਜੇ ਗੁਰੂ ਨਾਨਕ ਦੀ ਉਹੀ ਕਿਰਪਾ ਦੁਬਾਰਾ ਹੋ ਗਈ, ਸਭ ਨੂੰ ਪਤਾ ਲੱਗੇ ਵੀ ਗੁਰੂ ਗ੍ਰੰਥ ਸਾਹਿਬ ਯਾਰ ਪੜ੍ਹ ਕੇ ਤਾਂ ਦੇਖ ਲਓ, ਵੀ ਇੱਕ ਵਾਰੀ ਪੜ੍ਹ ਹੀ ਲਓ ਜ਼ਿੰਦਗੀ 'ਚ ਉਸ ਤਰ੍ਹਾਂ ਵੀ ਬਾਬਾ ਨਾਨਕ ਕੀ ਦਿੰਦਾ ਸੀ। ਜੇ ਇੱਕ ਗੱਲ ਇਹ ਸਮਝ ਆ ਜੇ ਤਾਂ ਸਾਡਾ ਜੀਵਨ ਵੈਸੇ ਹੀ ਸਫਲ ਹੈ, ਕਿਉਂਕਿ ਸਾਡੇ ਸਾਹ ਉਦੋਂ ਹੀ ਸੌਖੇ ਹੋ ਜਾਂਦੇ ਆ ਜਦੋਂ ਅਸੀਂ ਇਹਨੂੰ ਮਾਨਤਾ ਦੇ ਦਿੰਦੇ ਹਾਂ। ਗੁਰੂ ਨਾਨਕ ਸਾਹਿਬ ਦਾ ਤਾਂ ਇਹ ਮੰਨ ਲਓ ਵੀ ਤੁਸੀਂ ਜਿਹੜੀਆਂ ਯਾਤਰਾਵਾਂ ਕੀਤੀਆਂ, ਚਲੋ ਹੁਣ ਉਹ ਡਾਕੂਮੈਂਟਸ ਉਸ ਤਰ੍ਹਾਂ ਅੰਗਰੇਜ਼ ਸਰਕਾਰ ਨੇ ਉਦੋਂ ਬਦਲਤਾ ਬਹੁਤ ਕੁਛ ਸਾਡਾ, ਪਰ ਇਹਦਾ ਨਾਂ ਸੀ nanak panth ਦੇ ਨਾਂ 'ਤੇ ਗੁਰੂ ਨਾਨਕ ਨੇ ਉਦਾਸੀਆਂ ਕੀਤੀਆਂ, ਅਤੇ ਜਿਹੜੇ ਜਿਹੜੇ ਜੁੜਦੇ ਜਾਂਦੇ ਸੀ ਨਾ ਉਹ ਨਾਨਕ ਪੰਥੀ ਕਹਾਉਂਦੇ ਸੀ ਗੁਰੂ ਨਾਨਕ ਸਾਹਿਬ ਨਾਲ ਜਿੰਨੀ। ਅਤੇ ਤਕਰੀਬਨ ਜਿਹੜੀ ਆਪਣਾ ਦੇਸ਼ ਦਾ ਜਾਣੀ ਵਰਗ ਸੀ ਵਪਾਰ ਕਰਨ ਵਾਲਾ, ਇੱਕ ਦੇਸ਼ ਤੋਂ ਦੂਜੇ ਦੇਸ਼ ਜਾ ਕੇ ਵਪਾਰ ਕਰਨਾ, ਸਮਾਨ ਲੈ ਕੇ ਜਾਣਾ, ਗੁਰੂ ਸਾਹਿਬ ਦੀਆਂ ਯਾਤਰਾਵਾਂ ਉਹਨਾਂ ਦੇ ਨਾਲ ਰਹੀਆਂ। ਉਹ ਤਕਰੀਬਨ ਤਕਰੀਬਨ ਅੱਸੀ ਨੱਬੇ ਪਰਸੈਂਟ ਸਾਰੇ ਨਾਨਕ ਪੰਥੀ ਬਣ ਗਏ ਸੀ। ਉਹ ਨਾਨਕ ਪੰਥੀ ਬਣਨਾ ਕਰਕੇ ਸਾਡਾ ਜਾਣੀ ਜਿਹੜਾ ਇਹ ਫੈਲਿਆ ਨਾ ਫੈਲਾਓ ਹੋਇਆ, ਨਹੀਂ ਸਤਿਗੁਰੂ ਤਾਂ ਹੋਰ ਵੀ ਕਿੰਨੇ ਹੋਏ ਆ, ਵੀ ਉਸ ਤਰ੍ਹਾਂ ਫੈਲਾਅ ਤਾਂ ਕਿਉਂ ਨਹੀਂ ਹੋ ਸਕਿਆ ਵੀ ਗੁਰੂ ਨਾਨਕ ਨੇ ਉਹ ਗੱਲ ਨੂੰ ਲੈ ਕੇ ਟਰੈਵਲ ਕੀਤਾ। ਇੱਕ ਟਰੈਵਲ ਕਰਨ ਵੇਲੇ ਹਰ ਬੰਦੇ ਨੂੰ ਸਿੱਧੀ ਜਿਹੀ ਗੱਲ ਵੀ ਪਹਿਲਾਂ ਜਿਹੜਾ ਬਹੁਤ ਤਰ੍ਹਾਂ ਦਾ ਕਹਿ ਲਓ ਗਹਿ ਗੱਚ ਜੁੜ ਚੁੱਕੀਆਂ ਸੀ ਵਿੱਚ ਗੱਲਾਂ, ਉਤਰਾਅ ਚੜ੍ਹਾਅ ਆ ਚੁੱਕੇ ਸੀ ਹਜ਼ਾਰਾਂ ਸਾਲਾਂ 'ਚ ਨਾ, ਵੀ ਬੰਦੇ ਨੂੰ ਸਾਹਮਣੇ ਬਹਾ ਲਿਆ, ਜੋ ਸਾਨੂੰ ਇੱਥੇ ਮਾਈ ਦੇ ਸਾਨੂੰ ਦਸਵੇਂ ਪਾਤਸ਼ਾਹ ਕਹਿ ਕੇ ਗਏ ਵੀ ਗੁਰੂ ਨਾਨਕ ਦੇ ਦਰ ਘਰ ਦੀ ਇਹ ਬਹੁਤ ਪਾਵਰਫੁੱਲ ਵਿਧੀ ਹੈ। ਗੁਰੂ ਦੀ ਬੜੀ ਰਹਿਮਤ ਹੈ ਕਿ ਜਿਹੜਾ ਅੱਜ ਦੀ ਘੜੀ ਲੋੜ ਆ ਸਾਨੂੰ, ਜਾਣੀ ਸਾਡਾ ਸੀ ਜਿਹੜਾ nanak panth ਹੈ ਪੂਰੇ ਲੋਕਾਂ ਦਾ, ਜਿਹਦੇ 'ਚ ਅਸੀਂ ਹਰ ਤਰ੍ਹਾਂ ਦੇ ਲੋਕ ਸ਼ਾਮਲ ਹੈ। ਇਹ nanak panth ਨੂੰ ਹੌਲੀ ਹੌਲੀ ਮਤਲਬ ਬਹੁਤ ਪ੍ਰਫੁੱਲਤਾ ਮਿਲੀ ਪੂਰੀ ਦੁਨੀਆ ਦੇ ਵਿੱਚ। ਰਾਜ ਵੀ ਆਇਆ ਬੰਦਾ ਸਿੰਘ ਬਹਾਦਰ ਦੇ ਰੂਪ 'ਚ, ਰਣਜੀਤ ਸਿੰਘ ਦੇ ਰੂਪ 'ਚ ਵੀ ਰਾਜ ਆਇਆ। ਉਹ ਰਾਜ ਚੁਭਿਆ ਦੁਨੀਆ ਨੂੰ ਇੰਨਾ ਕੁ ਜ਼ਿਆਦੇ ਕਿ ਉਹਨਾਂ ਨੇ ਆਉਣ ਵਾਲੇ ਸਮੇਂ ਦਾ ਇੰਤਜ਼ਾਮ ਕੀਤਾ ਪੂਰਾ ਵੱਡਾ, ਵੀ ਇਹ ਜੇ ਲੋਕ ਆਈਂ ਇਕੱਠੇ ਰਹੇ, ਅੱਡੋ ਅੱਡੀ ਧਰਮਾਂ ਦੇ ਹੁੰਦਿਆਂ ਹੋਇਆਂ ਵੀ, ਅੱਡੋ ਅੱਡੀ ਜਾਤੀਆਂ ਦੇ ਹੁੰਦਿਆਂ ਹੋਇਆਂ ਵੀ, ਉੱਚੇ ਅਹੁਦਿਆਂ ਤੇ ਵਾਲੇ ਵੀ, ਅਮੀਰ ਕਰੋੜਾਂਪਤੀ ਮਨਸੁਖ ਵਰਗੇ, ਰਾਜੇ ਸਿਵਨਾਹ ਵਰਗੇ ਤੇ ਕਿਰਤੀ ਬੰਦੇ ਇੱਕ ਥਾਲੀ 'ਚ ਖਾਣਾ ਖਾਂਦੇ ਆ, ਇੱਕ ਥਾਂ ਬਹਿੰਦੇ ਆ, ਇੱਕ ਥਾਂ ਨਹਾਉਂਦੇ ਆ। ਜੇ ਇਹ ਪ੍ਰਪਾਟੀ ਐਂ ਚੱਲਦੀ ਰਹੀ, ਇਹ ਦੁਨੀਆ ਜਿੱਤ ਜਾਣਗੇ। ਉਹ ਚੀਜ਼ ਨੂੰ ਰੋਕਣ ਵਾਸਤੇ ਹੌਲੀ ਹੌਲੀ ਗੁਰੂ ਨਾਨਕ ਦਾ ਨਾਂ ਕੱਟਿਆ, ਕੱਲਾ ਸਿੱਖ ਰਹਿ ਗਿਆ। ਸਿੱਖ ਦੇ ਅਸੂਲ ਅੱਡ ਬਣਾਤੇ। ਅੱਡ ਅਸੂਲ ਬਣਾ ਕੇ ਸਿੱਖ ਨੂੰ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ ਉਹਨੂੰ ਗੁਰੂ ਗ੍ਰੰਥ ਸਾਹਿਬ ਨਾਲ ਤੋੜ ਕਦੋਂ ਲਿਆ। ਅੱਜ ਜਿੰਨੀਆਂ ਬਾਹਰ ਗੱਲਾਂ ਤੁਸੀਂ ਨੋਟ ਕਰੋਗੇ ਕਰੋਗੇ ਤੁਸੀਂ ਕਰਦੇ ਹੀ ਫਿਰਦੇ ਹੋ, ਜਦੋਂ ਤੁਸੀਂ ਕਦੇ ਗੁਰੂ ਗ੍ਰੰਥ ਸਾਹਿਬ ਪੜ੍ਹੋਗੇ ਇੱਕ ਵੀ ਰਿਲੇਟ ਨਹੀਂ ਕਰੂਗੀ। ਗੁਰੂ ਨਾਨਕ ਤੇ ਗੁਰੂ ਗ੍ਰੰਥ ਸਾਹਿਬ ਇੱਕ ਦੀ ਗੱਲ ਕਰਦੇ ਆ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ, ਜਾਂ ਏਕ ਪਿਤਾ ਏਕਸ ਕੇ ਹਮ ਬਾਰਕ। ਬਾਹਰ ਜਿਹੜਾ ਫੈਲਿਆ ਵਾ ਫੈਲਾਓ ਆ ਉਹ ਮੇਰ ਤੇਰ ਵਾਲਾ, ਤੂੰ ਕੌਣ ਤੇ ਮੈਂ ਕੌਣ ਵਾਲਾ। ਤੇ ਜਿਹਨੇ ਗੁਰੂ ਗ੍ਰੰਥ ਸਾਹਿਬ ਪੜ੍ਹਿਆ ਉਹਨੂੰ ਪਤਾ ਲੱਗਦਾ ਵੀ ਬਾਹਰੀ ਗੱਲ ਆ ਜਿਹੜੀ ਇਹ ਕਿਤੇ ਬਾਅਦ ਚ ਆ ਵੜੀ, ਤੇ ਬੜੀ ਇਹ ਅਠਾਰਾਂ ਸੌ ਸੱਤਰ ਚ ਲਾਗੂ ਕੀਤੀ ਹੈ। ਅਠਾਰਾਂ ਸੌ ਨੌ ਚ ਸਟੱਡੀ ਕਰਨੀ ਸ਼ੁਰੂ ਕੀਤੀ ਸੀ ਉਹ ਵਿਦਵਾਨਾਂ ਨੇ। ਸੱਠ ਸੱਤਰ ਸਾਲ ਸਟੱਡੀ ਕਰਨ ਤੋਂ ਬਾਅਦ ਸਾਨੂੰ ਐ ਲੀਹ ਤੋਂ ਲਾਹਿਆ ਤੇ ਅਸੀਂ ਲਹੇ ਵੀ ਅੱਜ ਵੀ ਭਟਕਦੇ ਫਿਰਦੇ ਆ ਤੇ ਅੱਡੋ ਅੱਡੀ ਹੋਏ ਫਿਰਦੇ ਆ। ਜੇ ਗੁਰੂ ਨਾਨਕ ਦੀ ਉਹੀ ਕਿਰਪਾ ਦੁਬਾਰਾ ਹੋ ਗਈ, ਸਭ ਨੂੰ ਪਤਾ ਲੱਗੇ ਵੀ ਗੁਰੂ ਗ੍ਰੰਥ ਸਾਹਿਬ ਯਾਰ ਪੜ੍ਹ ਕੇ ਤਾਂ ਦੇਖ ਲਓ, ਵੀ ਇੱਕ ਵਾਰੀ ਪੜ੍ਹ ਹੀ ਲਓ ਜ਼ਿੰਦਗੀ 'ਚ ਉਸ ਤਰ੍ਹਾਂ ਵੀ ਬਾਬਾ ਨਾਨਕ ਕੀ ਦਿੰਦਾ ਸੀ। ਜੇ ਇੱਕ ਗੱਲ ਇਹ ਸਮਝ ਆ ਜੇ ਤਾਂ ਸਾਡਾ ਜੀਵਨ ਵੈਸੇ ਹੀ ਸਫਲ ਹੈ। ਆਪਣਾ ਪੰਥ ਦਾ ਨਾਂ nanak panth ਹੈ ਤੇ ਇਹਦੇ ਅਧੀਨ ਹੀ ਸਾਰਾ ਕੁਝ ਹੁੰਦਾ ਸੀ ਤੇ ਇਹਦੇ ਅਧੀਨ ਹੀ ਆਉਣ ਵਾਲੇ ਸਮੇਂ 'ਚ ਹੋ ਜਾਣਾ। ਇੱਕ ਦੌਰ ਆ ਜਿਹੜਾ ਅਠਾਰਾਂ ਸੌ ਸੱਤਰ ਤੋਂ ਸ਼ੁਰੂ ਹੋਇਆ, ਹੁਣ ਬਿਲਕੁਲ ਇਹ ਡਿੱਗਣ ਦੇ ਕਿਨਾਰੇ ਆ ਇਹ ਦੌਰ, ਕਿਉਂਕਿ ਉਹ ਜਿੱਥੋਂ ਤੱਕ ਗਿਰਨਾ ਸੀ ਉਹ ਗਿਰ ਚੁੱਕਿਆ, ਹੁਣ ਉਹ ਖੜਾ ਨਹੀਂ ਹੋ ਸਕਦਾ। ਹੁਣ ਜਿਹੜੇ ਲੋਕ ਇੱਕ ਵਾਲੀ ਗੱਲ ਨੂੰ ਮੰਨਦੇ ਆ, ਭਾਵੇਂ ਕਿਸੇ ਧਰਮ 'ਚ ਤੁਰੇ ਫਿਰਨ, ਯੂਨੀਵਰਸ ਨੂੰ ਇੱਕ ਮੰਨਦੇ ਆ, ਮਨੁੱਖਤਾ ਨੂੰ ਇੱਕ ਮੰਨਦੇ ਆ, ਉਹਨਾਂ ਦਾ ਯੁੱਗ ਆ ਰਿਹਾ, ਹਰ ਇੱਕ ਨੂੰ ਪ੍ਰੇਮ ਕਰਨ ਵਾਲਿਆਂ ਦਾ ਯੁੱਗ ਆ ਰਿਹਾ। ਤੇ ਇਹੀ ਯੁੱਗ ਸਤਿਗੁਰੂ ਲਿਆਉਣਾ ਚਾਹੁੰਦੇ ਆ ਸਾਰੇ। ਸਾਰੇ ਤੁਸੀਂ ਗੀਤਾ ਪੜ੍ਹ ਲਓ, ਕੁਰਾਨ ਪੜ੍ਹ ਲਓ, ਮੂਲ ਉਪਦੇਸ਼ ਤਾਂ ਇਹੀ ਹੈ ਕਿ ਪ੍ਰਮਾਤਮਾ ਇੱਕ ਹੈ। ਪਰ ਮਹਾਰਾਜ ਨੇ ਇਹ ਵੀ ਕਿਹਾ ਵੀ ਏਕ ਹੈ, ਅਨੇਕ ਹੈ, ਫਿਰ ਏਕ ਹੈ। ਜਿੰਨੀ ਕੁ ਅਨੇਕਤਾ ਫੈਲਣੀ ਸੀ ਫੈਲ ਚੁੱਕੀ, ਜਿੰਨੀ ਕੁ ਨਫ਼ਰਤ ਫੈਲਣੀ ਸੀ ਫੈਲ ਚੁੱਕੀ। ਹੁਣ ਉਹ ਲੋਕ ਮੂਹਰੇ ਆ ਰਹੇ ਆ ਜਿਨ੍ਹਾਂ ਨੂੰ ਏਕਤਾ ਤੇ ਲਾਇਆ ਹੋਇਆ ਸਤਿਗੁਰੂ ਨੇ, ਵੀ ਤੁਸੀਂ ਆਪਣੇ ਵੱਲੋਂ ਥਾਟ ਦਿਓ ਦੁਨੀਆ ਨੂੰ। ਤੇ ਇੱਕ ਇਹ ਆਈ ਨਹੀਂ, ਜਾਣੀ ਇਹ ਵੀ ਸਾਨੂੰ ਤਾਂ ਅਹਿਸਾਸ ਕਰਾਉਂਦੇ ਆ ਮਹਾਰਾਜ ਵੀ ਕਦੇ ਨਾ ਇਹ ਮੰਨੋ ਵੀ ਮੈਂ ਇਕੱਲਾ ਕਹਿ ਰਿਹਾ, ਜਾਂ ਇਹ ਛੋਟੀਆਂ ਗੱਲਾਂ, ਛੋਟੀ ਛਾਟੀ ਗੱਲ ਕੋਈ ਨਹੀਂ, ਪਤਾ ਹੀ ਨਹੀਂ ਉਹਨੇ ਕਿਹੜੀ ਗੱਲ ਨੂੰ ਬਲ ਦੇ ਕੇ ਪੂਰੀ ਦੁਨੀਆ ਦੇ ਸਾਹਮਣੇ ਪ੍ਰਗਟ ਕਰ ਦੇਣਾ। ਤੁਸੀਂ ਜ਼ਰੂਰ ਨਤਮਸਤਕ ਇੱਕ ਦੇ ਨਾਂ ਤੇ ਹੀ ਹੋਵੋ ਤੇ ਉਸੇ ਦਾ ਇੱਕ ਦਾ ਨਾਂ ਹੀ ਤੁਸੀਂ ਕੁਝ ਵੀ ਰੱਖ ਸਕਦੇ ਹੋ ਆਪਦੀ ਲੋੜ ਅਨੁਸਾਰ। ਅਸੀਂ ਕਹਿ ਸਕਦੇ ਹਾਂ ਮੈਨੂੰ ਤਾਂ ਆਹ ਰੂਪ ਚੰਗਾ ਲੱਗਦਾ, ਉਹਦੀ ਜਿਹੜੀ ਇੰਟੈਲੀਜੈਂਸ ਆ ਉਹ ਇਹ ਕਹਿੰਦੀ ਹੈ ਵੀ ਮੈਂ ਤਾਂ ਤੇਰੇ ਭਾਵਨਾਵਾਂ ਅਨੁਸਾਰ ਬਣ ਜਾਣਾ ਉਵੇਂ।
ਤੂੰ ਮੈਨੂੰ ਭਾਵ ਸਿਰਜਦਾ ਵੀ ਮੈਂ ਗੁਰੂ ਨਾਨਕ ਦੇ ਰੂਪ ਚ ਆਵਾਂ, ਮੈਂ ਉਵੇਂ ਆਜੂ। ਤੂੰ ਕਹਿਣਾ ਧੰਨ ਗੁਰੂ ਰਾਮਦਾਸ, ਮੈਂ ਉਵੇਂ ਆਜੂ। ਤੂੰ ਕਹਿਣਾ ਧੰਨ ਗੁਰੂ ਗੋਬਿੰਦ ਸਿੰਘ, ਮੈਂ ਉਵੇਂ ਆਜੂ। ਤੂੰ ਕਹਿਣਾ ਧੰਨ ਸ੍ਰੀ ਕ੍ਰਿਸ਼ਨ, ਮੈਂ ਉਵੇਂ ਆ ਜਾਣਾ। ਧੰਨ ਸ੍ਰੀ ਰਾਮ, ਮੈਂ ਉਵੇਂ ਆ ਜਾਣਾ। ਜਾਣੀ ਉਹ ਇੰਟੈਲੀਜੈਂਸ ਨੇ ਤਾਂ ਬਿੰਦ ਹੀ ਲਾਉਣਾ। ਜਿਵੇਂ ਹੁਣ ਏ ਆਈ ਕਰ ਰਹੀ ਹੈ, ਅਸੀਂ ਜਿਵੇਂ ਬੋਲਦੇ ਹਾਂ ਕਰ ਰਹੀ ਹੈ, ਇਹ ਵੀ ਤਾਂ ਉਹ ਨਕਲ ਹੀ ਅੰਦਰ ਦੀ। ਤੇ ਸਾਡੇ ਅੰਦਰ ਦਾ ਇੰਟੈਲੀਜੈਂਸ ਆ ਜਿਹੜਾ, ਉਹ ਇਸ ਤੇ ਹੀ ਖੜਾ ਹੈ ਕਿ ਤੁਸੀਂ ਜੋ ਸੋਚੋਗੇ ਉਵੇਂ ਹੋਣਾ ਹੈ। ਤੇ ਸੋਚੋ ਉਹ ਜੋ ਸਾਨੂੰ ਸਤਿਗੁਰਾਂ ਨੇ ਦਿੱਤਾ। ਤੇ ਜੇ ਸਤਿਗੁਰਾਂ ਨੂੰ ਛੱਡ ਕੇ ਅਸੀਂ ਅਨੇਕਤਾ ਵੱਲ ਹੀ ਵੱਧਦੇ ਗਏ ਤਾਂ ਐਂਡ ਪਰਮਾਣੂ ਹੱਲ ਆ ਸਾਡਾ, ਤੇ ਉਹ ਹੋ ਹੀ ਜਾਣਾ ਫਿਰ ਜੇ ਨਾ ਸੰਭਲੇ, ਜੇ ਅਸੀਂ ਇਸ ਗੱਲ ਨੂੰ ਨਾ ਵਧਾਇਆ।